ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧੰਨਾ ਸ਼ਹੀਦ ਜੀ, ਤਹਿਸੀਲ ਬਾਈ ਨੂੰ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਵਰਕ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰੇਸ਼ਮ ਸਿੰਘ, ਪਿੰਡ ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਬਾਈ।
ਮੋਬਾਈਲ ਨੰਬਰ ਜੀ?
9914462798।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
13-14 ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਠੀਕ ਹੈ ਜੀ, ਸਾਹਮਣੇ ਬੈਠਾ। ਜੇਰ ਕੰਪਲੀਟ ਆ ਜੀ?
ਹਾਂਜੀ ਹਾਂ, ਓਕੇ ਸਾਰਾ ਕੁਝ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
9 ਕਿਲੋ ਆ ਜੀ।
ਜੋਖ ਦਾਂਗੇ ਜੀ?
ਹਾਂ ਹਾਂ।
ਆਪਣੇ ਘਰੋਂ ਚੋ ਕੇ ਲੈ ਜੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਓਕੇ ਆ ਜੀ?
ਹਾਂਜੀ, ਸਾਰੇ ਓਕੇ ਸਭ ਕੁਛ।
ਬਾਕੀ ਦੁੱਧ ਵੀ ਕਰਮ ਵਾਲੀ ਦਾ ਹਨਾ, ਸੰਘਣਾ ਹੋ ਚਿੱਟਾ
ਦੁੱਧ ਐ ਜਮਾਂ, ਹਾਂ। ਚਿੱਟਾ, ਮੈਂਹ ਦੇ ਦੁੱਧ ਵਰਗਾ ਪਤਾ ਹੀ ਨਹੀਂ ਲੱਗਦਾ।
ਸੰਘਣਾ। ਠੀਕ ਹੈ,
5.5 ਫੈਂਟ ਆਉਂਦੀ, ਮੈਂ ਅੱਜ 5 4 4 ਆਈ ਅੱਜ ਅੱਜ ਹੀ ਕਢਾਈ ਸਵੇਰੇ।
ਠੀਕ ਆ, ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਵੀਰੇ। ਜਰਸੀ ਕ੍ਰੋਸ ਅੰਗ ਪੈ ਜਾਂਦਾ ਜੀ, ਬੱਚਾ ਮਗਰ ਮੇਲ ਕਾਫ ਆ ਜੀ। ਨੈਟ ਜਿਹੜਾ ਦੁੱਧ ਤਿਆਰ ਆ ਜੀ ਉਹ 9 ਕਿਲੋ ਤੁਸੀਂ ਜੋਖ ਕੇ ਲੈ ਜਿਓ, 2 ਟਾਈਮ ਚੋਲਿਓ, 4 ਚੋਲਿਓ ਤੇ ਚਾਹੇ 6 ਚੋਲਿਓ। ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਮੋੜ ਲਿਆਈ ਵੀਰੇ। ਬਾਕੀ ਕ੍ਰੋਸ ਅੰਗ ਦਾ ਫਾਇਦਾ ਇਹ ਹੋ ਜਾਂਦਾ ਹੁੰਦਾ ਤੁਹਾਨੂੰ ਬਈ, ਜਿਹੜਾ ਇਹਦਾ ਦੁੱਧ ਹੁੰਦਾ ਮੱਝਾਂ ਵਰਗਾ ਹੀ ਹੁੰਦਾ। ਬਾਈ ਦੱਸਦਾ ਕਿ 5.5 ਫੈਟ ਆਉਂਦੀ ਆ ਤੇ 5.5 ਫੈਟ ਵਾਲਾ ਦੁੱਧ ਤੁਸੀਂ ਆਪ ਹੀ ਲਾ ਲਿਓ ਬਈ, ਫੁੱਲ ਸੰਘਣਾ ਹੋਊਗਾ। ਤੁਸੀਂ ਘਰੇ ਨਗ ਰੱਖਣਾ ਵੀਰੇ, ਇੱਕ ਅੱਧਾ ਨਗ ਕਿਸੇ ਵੀਰ ਨੇ ਰੱਖਣਾ ਹੁੰਦਾ ਹਨਾ, ਤੇ ਨਜ਼ਾਰੇ ਦੇ ਦੂ ਦੁੱਧ ਵਾਲੇ ਵੀਰੇ, ਸੰਘਣਾ ਦੁੱਧ ਹੋਊਗਾ। ਜੇ ਤੁਸੀਂ ਮੱਝ ਲੈਣ ਜਾਓਗੇ 9-10 ਕਿਲੋ ਵਾਲੀ ਤਾਂ ਕਾਫੀ ਜ਼ਿਆਦਾ ਕੀਮਤ 'ਚ ਆਉਣੀ ਆ। ਕਈ ਵਾਰ ਬਜਟ ਵੀਰੇ ਘੱਟ ਹੁੰਦਾ ਕਿਸੇ ਵੀਰ ਦਾ ਤੇ ਉਹਦੇ ਵਾਸਤੇ ਚੀਜ਼ ਚੰਗੀ ਆ। ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੂਰਾ ਵੀ ਨਹੀਂ ਗੀ। ਠੰਡੀ ਸੀਲ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ ਹਾਂਜੀ ਹਾਂ, ਬਿਨਾਂ ਨਿਆਣੇ ਤੋਂ ਬੇਸ਼ੱਕ ਵੱਛਾ ਛੱਡ ਹੁਣੇ ਚੋ ਲਓ ਭਾਵੇਂ।
ਜਾਇਜ਼ ਡਿਮਾਂਡ ਜਿਹੜੇ ਲੈਣਾ ਹੀ ਆ,
35,000 ਰੁਪਏ ਲੈ ਲਾਂਗੇ, ਵਿੱਚੋਂ ਮਾਣ ਤਾਨ ਕਰ ਦਿਆਂਗੇ, ਪਹੁੰਚ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ।
ਹਾਂਜੀ,
ਠੀਕ ਆ, 35,000 ਰੁਪਏ ਚ ਬਾਈ ਕਿੰਨੇ ਕਿਲੋਮੀਟਰ ਪਹੁੰਚ ਹੋ ਜੂ ਜੀ?
ਆਪਾਂ 2000 ਰੁਪਏ ਛੱਡ ਦਿਆਂਗੇ, 33 ਲੈ ਲਾਂਗੇ ਯਾਰ, ਆਪੇ ਅਗਲਾ ਲੈ ਜੇ ਨਾ ਲੈ ਜੇ, ਆਹ ਲੈ ਜੇ, ਆਪਾਂ ਕਿਹੜਾ ਵਪਾਰੀ ਹਾਂ, ਆਪਾਂ ਨੂੰ ਪਤਾ ਨਹੀਂ ਇੰਨਾ ਨਾ ਵਾਸਤਾ ਉਹ ਕਹਿੰਦੇ ਸੁਣੇ, ਆਪਾਂ 2000 ਰੁਪਏ ਛੱਡ ਦਿਆਂਗੇ, ਆਪੇ ਅਗਲਾ ਲੈ ਜੂਗਾ।
ਆਪੇ ਅਗਲਾ ਲੈ ਜੇ। ਠੀਕ ਆ, ਇਹ ਵੀ ਬਾਈ ਦੀ ਗੱਲ ਸਹੀ ਆ, ਇਹ ਤਾਂ ਗੱਲ ਹੈਗੀ ਆ। 33 ਦੀ ਦੇ ਦਾਂਗੇ, ਪਹੁੰਚ ਆਪਦੀ ਆਪੇ ਕਰ ਲਵੇ ਅਗਲਾ, ਚਾਹੇ ਘੱਟ ਲੈ ਲੇ ਕੋਈ, ਚਾਹੇ ਵੱਧ ਲੈ ਲੇ।
ਹਾਂ, 33 ਦੀ ਦੇ ਵੱਧ ਲੈ ਜੇ। ਹਾਂ।
33,000 ਰੁਪਈਆ ਬਾਈ ਕਹਿੰਦਾ ਆਪਾਂ ਲੈਣਾਗਾ, ਮੁੱਲ 35 ਆ ਜੀ। ਬਾਕੀ ਥਣਾਂ ਥੁਣਾ ਦੀ ਓਕੇ ਆ, ਛੋਟੇ ਜਿਹੇ ਭਾਅ 'ਚ ਤੁਹਾਨੂੰ ਮਿਲ ਜਾਣੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।